ਉੱਧਰ ਰੋਕ ਉੱਧ ਲਾਓ ਸੜ ਉਹ ਉੱਧ ਦੇ ਲੱਗਣਾ ਜੀ ਦਾ ਖਾਲਸਾ ਭਾਈ ਬਜੀ ਬਤੇ ਮੈਂ ਜੀ ਤੇ ਜੀ ਮਾਂਗੜੇ ਵਿੱਚ ਸੱਤ ਮੇਲੇ ਵੱਲੋਂ ਜਿੱਦਾਂ ਕੀ ਮਸਲਾ ਸਾਡੇ ਕੋਲ ਆਇਆ ਸੀਗਾ ਲੋਪੜ ਆਈਆਈਟੀ ਦਾ ਜੋਗੀ ਬੋਸ ਦਾ ਗੰਦਾ ਪਾਣੀ ਕਟਰ ਦਾ ਸਾਰਾ ਗੰਦਾ ਪਾਣੀ ਸਾਡੇ ਨੂੰ ਦਰਿਆ ਵਿੱਚ ਪਾਇਆ ਜਾ ਰਿਹਾ ਸੀਗਾ ਪਹਿਲਾਂ ਪਿੰਡ ਨਾਲ ਦੇ ਪਿੰਡਾਂ ਦੇ ਨਾਲ ਕਿਸਾਨ ਜਥੇਬੰਦੀਆਂ ਨੇ ਜਾ ਕੇ ਉੱਥੇ ਵਿਰੋਧ ਕੀਤਾ ਸੀਗਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਾਣੀ ਅਸੀਂ ਨਹੀਂ ਪਾਵਾਂਗੇ ਤੇ ਵਿੱਚ ਦਰਿਆ ਦੇ ਵਿੱਚ ਪਰ ਰਾਤ ਨੂੰ ਰਾਤ ਉਹਨਾਂ ਨੇ ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਮਸ਼ੀਨਾਂ ਲਾ ਕੇ ਟੋਆ ਪੱਟ ਕੇ ਰਾਤ ਨੂੰ ਗੰਦਾ ਪਾਣੀ ਦਰਿਆਜ ਪਾਉਣ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਸੀ ਸਾਰੇ ਨਾਲ ਕੇ ਪਿੰਡ ਵਾਸੀਆਂ ਨੇ ਨਾਲ ਮੇਰੇ ਸਾਥੀਆਂ ਨੇ ਸਭ ਲੋਕ ਜਿਹੜੇ ਸਾਰੇ ਮੈਂਬਰਾਂ ਨੇ ਅਸੀਂ ਸੰਘਰਸ਼ ਕੀਤਾ ਤੇ ੋਰਜਾਮ ਕੀਤੇ ਪ੍ਰਸ਼ਾਸਨ ਦੇ ਖਿਲਾਫ ਨਾਰਾबाजी ਕੀਤੀ ਉਸ ਤੋਂ ਬਾਅਦ ਸਾਡੀ ਪ੍ਰਸ਼ਾਸਨ ਨੇ ਗੱਲਬਾਤ ਸੁਣੀ ਤੇ ਸਾਰੇ ਕੰਮ ਰੋਕ ਦਿੱਤਾ ਗਿਆ ਮਸ਼ੀਨਾਂ ਬਾਹਰ ਕਢਵਾ ਦਿੱਤੀਆਂ ਗਈਆਂ ਸਾਨੂੰ ਕਪਟਰ ਪ੍ਰਸ਼ਾਸਨ